ਕੱਲ ਜੀ ਚੱਕ ਰੁਲਦੂ ਸਿੰਘ ਵਾਲਾ ਪਿੰਡ, ਜਿਹੜਾ ਕਿ ਸੰਗਤ ਥਾਣੇ ਅਧੀਨ ਪੈਂਦਾ, ਉੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸੁਖਵਿੰਦਰ ਸਿੰਘ ਏਲੀਅਸ ਡਿੱਪੀ ਨਾਮ ਦੇ ਵਿਅਕਤੀ ਨੇ ਆਪਣੇ ਬੇਟੇ ਅਰਸ਼ਦੀਪ ਸਿੰਘ ਏਲੀਅਸ ਅਰਸ਼ ਦੇ ਫਾਇਰ ਮਾਰਿਆ ਤੇ ਜਦੋਂ ਉਹਦੇ ਬੇਟੇ ਨੂੰ ਹਸਪੀਟਲ ਲੈ ਕੇ ਜਾ ਰਹੇ ਸੀ ਤੇ ਰਸਤੇ ਵਿੱਚ ਉਹਦੀ ਮੌਤ ਹੋ ਗਈ। ਤੇ ਆਪਾਂ FIR number 9 ਸੰਗਤ ਥਾਣੇ 'ਚ ਦਰਜ ਕਰਤੀ ਹੈ ਅਧੀਨ ਧਾਰਾ 103 BNS ਤੇ 27 ਆਰਮਜ਼ ਐਕਟ।
ਮੈਮ, ਵਜ੍ਹਾ ਰੰਜਿਸ਼ ਕੀ ਹੈ ਮਰਡਰ ਦੀ? ਕੀ
ਇਹਨਾਂ ਦਾ ਜੋ ਪਤਾ ਲੱਗਿਆ ਹੁਣ ਤੱਕ ਇਹੀ ਹੈ ਕਿ ਇਹਨਾਂ ਦਾ ਫੈਮਿਲੀ ਡਿਸਪਿਊਟ ਚੱਲ ਰਿਹਾ ਸੀ ਕਾਫੀ ਟਾਈਮ ਤੋਂ।
ਕੋਈ ਜ਼ਮੀਨੀ ਵਿਵਾਦ ਹੈ ਜਾਂ ਕੋਈ ਹੋਰ ਵਿਵਾਦ ਹੈ?
ਇਹ ਹਲੇ ਪਤਾ ਨਹੀਂ ਜੀ, ਹਲੇ ਰਿਮਾਂਡ ਲੈ ਕੇ ਕਲੀਅਰ ਕਰਾਂਗੇ ਐਗਜ਼ੈਕਟਲੀ ਕਿਸ ਤਰ੍ਹਾਂ ਦਾ ਡਿਸਪਿਊਟ ਸੀ।
ਓਕੇ, ਵੈਪਨ ਕਿਹੜਾ ਹੈ?
ਵੈਪਨ ਹੈ ਜੀ 12 ਬੋਰ ਦੀ ਗਨ ਹੈ।
ਗਨ।
ਹਾਂਜੀ।
ਤੇ ਕੀ ਕਾਰਨ ਕੀ ਹੁਣ ਤੱਕ ਇਨਵੈਸਟੀਗੇਸ਼ਨ ਦੇ ਵਿੱਚ ਆਏ ਨੇ ਜੀ, ਕਿਉਂ ਜਿਹੜਾ ਆਪਸ ਵਿੱਚ ਕੋਈ ਲੜਾਈ ਝਗੜਾ ਰਹਿੰਦਾ ਸੀ ਇਹਨਾਂ ਦਾ ਜਾਂ ਕੀ ਕਾਰਨ?
ਇਹਨਾਂ ਦਾ ਪਹਿਲਾਂ ਵੀ ਇੱਕ ਦਿਨ ਪਹਿਲਾਂ ਵੀ ਕਹਿੰਦੇ ਵਿਆਹ ਕਿਸੇ ਵੈਡਿੰਗ ਤੇ ਗਏ ਸੀ, ਉੱਥੇ ਵੀ ਇਹਨਾਂ ਦਾ ਕਾਫੀ ਬੋਲ ਬੁਲਾਰਾ ਹੋਇਆ ਸੀ। ਕੋਈ ਪੁਰਾਣਾ ਡਿਸਪਿਊਟ ਸੀ ਇਹਨਾਂ ਦਾ ਜਿਹਦੇ ਕਰਕੇ ਹੋਇਆ।
ਕੋਈ ਇਹਨਾਂ ਵੱਲੋਂ ਪਹਿਲਾਂ ਕੋਈ ਥਾਣੇ ਦੇ ਵਿੱਚ ਕੋਈ ਰਿਪੋਰਟ ਕੀਤੀ ਗਈ ਹੋਵੇ?
ਨਹੀਂ, ਪਹਿਲਾਂ ਕੋਈ ਇਦਾਂ ਦਾ ਇਹਨਾਂ ਵੱਲੋਂ ਕੋਈ ਵੀ ਥਾਣੇ ਵਿੱਚ ਕੰਪਲੇਂਟ ਨਹੀਂ ਕੀਤੀ ਗਈ।
ਮੈਮ, ਲੱਗਦਾ ਵੀ ਫਾਦਰ ਕੋਈ ਮੈਂਟਲੀ ਅਪਸੈਟ ਤਾਂ ਨਹੀਂ ਸੀ ਵੀ ਇੱਕ ਪੁੱਤ ਦਾ, ਜਵਾਨ ਪੁੱਤ ਦਾ ਕ/ਤ/ਲ ਕਰਨਾ ਕੁਝ ਹਾਲੇ ਤੱਕ ਸਾਹਮਣੇ ਹੈ?
ਦੇਖੋ, ਜਿੱਦਾਂ ਹਾਲੇ ਤੱਕ ਜਦੋਂ ਉਹਨੂੰ ਅਰੈਸਟ ਕੀਤਾ ਹੈ ਤੇ ਉਹ ਹੀ is mentally ਬਿਲਕੁਲ ਠੀਕ ਹੈ, ਉਹ ਇਦਾਂ ਨਹੀਂ ਲੱਗਿਆ। ਉਹਦਾ ਕੋਈ ਮੈਡੀਕਲ ਰਿਕਾਰਡ ਵੀ ਨਹੀਂ ਹੈ ਕਿਸੇ ਟ੍ਰੀਟਮੈਂਟ ਦਾ।
ਜੀ।
ਕੱਲ ਜੀ ਚੱਕ ਰੁਲਦੂ ਸਿੰਘ ਵਾਲਾ ਪਿੰਡ, ਜਿਹੜਾ ਕਿ ਸੰਗਤ ਥਾਣੇ ਅਧੀਨ ਪੈਂਦਾ, ਉੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸੁਖਵਿੰਦਰ ਸਿੰਘ ਏਲੀਅਸ ਡਿੱਪੀ ਨਾਮ ਦੇ ਵਿਅਕਤੀ ਨੇ ਆਪਣੇ ਬੇਟੇ ਅਰਸ਼ਦੀਪ ਸਿੰਘ ਏਲੀਅਸ ਅਰਸ਼ ਦੇ ਫਾਇਰ ਮਾਰਿਆ ਤੇ ਜਦੋਂ ਉਹਦੇ ਬੇਟੇ ਨੂੰ ਹਸਪੀਟਲ ਲੈ ਕੇ ਜਾ ਰਹੇ ਸੀ ਤੇ ਰਸਤੇ ਵਿੱਚ ਉਹਦੀ ਮੌਤ ਹੋ ਗਈ। ਤੇ ਆਪਾਂ FIR number 9 ਸੰਗਤ ਥਾਣੇ 'ਚ ਦਰਜ ਕਰਤੀ ਹੈ ਅਧੀਨ ਧਾਰਾ 103 BNS ਤੇ 27 ਆਰਮਜ਼ ਐਕਟ।
ਮੈਮ, ਵਜ੍ਹਾ ਰੰਜਿਸ਼ ਕੀ ਹੈ ਮਰਡਰ ਦੀ? ਕੀ
ਇਹਨਾਂ ਦਾ ਜੋ ਪਤਾ ਲੱਗਿਆ ਹੁਣ ਤੱਕ ਇਹੀ ਹੈ ਕਿ ਇਹਨਾਂ ਦਾ ਫੈਮਿਲੀ ਡਿਸਪਿਊਟ ਚੱਲ ਰਿਹਾ ਸੀ ਕਾਫੀ ਟਾਈਮ ਤੋਂ।
ਕੋਈ ਜ਼ਮੀਨੀ ਵਿਵਾਦ ਹੈ ਜਾਂ ਕੋਈ ਹੋਰ ਵਿਵਾਦ ਹੈ?
ਇਹ ਹਲੇ ਪਤਾ ਨਹੀਂ ਜੀ, ਹਲੇ ਰਿਮਾਂਡ ਲੈ ਕੇ ਕਲੀਅਰ ਕਰਾਂਗੇ ਐਗਜ਼ੈਕਟਲੀ ਕਿਸ ਤਰ੍ਹਾਂ ਦਾ ਡਿਸਪਿਊਟ ਸੀ।
ਓਕੇ, ਵੈਪਨ ਕਿਹੜਾ ਹੈ?
ਵੈਪਨ ਹੈ ਜੀ 12 ਬੋਰ ਦੀ ਗਨ ਹੈ।
ਗਨ।
ਹਾਂਜੀ।
ਤੇ ਕੀ ਕਾਰਨ ਕੀ ਹੁਣ ਤੱਕ ਇਨਵੈਸਟੀਗੇਸ਼ਨ ਦੇ ਵਿੱਚ ਆਏ ਨੇ ਜੀ, ਕਿਉਂ ਜਿਹੜਾ ਆਪਸ ਵਿੱਚ ਕੋਈ ਲੜਾਈ ਝਗੜਾ ਰਹਿੰਦਾ ਸੀ ਇਹਨਾਂ ਦਾ ਜਾਂ ਕੀ ਕਾਰਨ?
ਇਹਨਾਂ ਦਾ ਪਹਿਲਾਂ ਵੀ ਇੱਕ ਦਿਨ ਪਹਿਲਾਂ ਵੀ ਕਹਿੰਦੇ ਵਿਆਹ ਕਿਸੇ ਵੈਡਿੰਗ ਤੇ ਗਏ ਸੀ, ਉੱਥੇ ਵੀ ਇਹਨਾਂ ਦਾ ਕਾਫੀ ਬੋਲ ਬੁਲਾਰਾ ਹੋਇਆ ਸੀ। ਕੋਈ ਪੁਰਾਣਾ ਡਿਸਪਿਊਟ ਸੀ ਇਹਨਾਂ ਦਾ ਜਿਹਦੇ ਕਰਕੇ ਹੋਇਆ।
ਕੋਈ ਇਹਨਾਂ ਵੱਲੋਂ ਪਹਿਲਾਂ ਕੋਈ ਥਾਣੇ ਦੇ ਵਿੱਚ ਕੋਈ ਰਿਪੋਰਟ ਕੀਤੀ ਗਈ ਹੋਵੇ?
ਨਹੀਂ, ਪਹਿਲਾਂ ਕੋਈ ਇਦਾਂ ਦਾ ਇਹਨਾਂ ਵੱਲੋਂ ਕੋਈ ਵੀ ਥਾਣੇ ਵਿੱਚ ਕੰਪਲੇਂਟ ਨਹੀਂ ਕੀਤੀ ਗਈ।
ਮੈਮ, ਲੱਗਦਾ ਵੀ ਫਾਦਰ ਕੋਈ ਮੈਂਟਲੀ ਅਪਸੈਟ ਤਾਂ ਨਹੀਂ ਸੀ ਵੀ ਇੱਕ ਪੁੱਤ ਦਾ, ਜਵਾਨ ਪੁੱਤ ਦਾ ਕ/ਤ/ਲ ਕਰਨਾ ਕੁਝ ਹਾਲੇ ਤੱਕ ਸਾਹਮਣੇ ਹੈ?
ਦੇਖੋ, ਜਿੱਦਾਂ ਹਾਲੇ ਤੱਕ ਜਦੋਂ ਉਹਨੂੰ ਅਰੈਸਟ ਕੀਤਾ ਹੈ ਤੇ ਉਹ ਹੀ is mentally ਬਿਲਕੁਲ ਠੀਕ ਹੈ, ਉਹ ਇਦਾਂ ਨਹੀਂ ਲੱਗਿਆ। ਉਹਦਾ ਕੋਈ ਮੈਡੀਕਲ ਰਿਕਾਰਡ ਵੀ ਨਹੀਂ ਹੈ ਕਿਸੇ ਟ੍ਰੀਟਮੈਂਟ ਦਾ।
ਜੀ।
ਹੁਣ।